ਗੁਰੂ ਤੇਗ ਬਹਾਦਰ ਸਾਹਿਬ ਦੀ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਇੱਕ ਮਹਾਨ ਨਗਰ ਕੀਰਤਨ ਜੋ ਕਿ ਗੁਰਦੁਆਰਾ ਸੀਸਗੰਜ ਸਾਹਿਬ ਤੋਂ ਆਰੰਭ ਕੀਤਾ ਗਿਆ। ਮੇਰੇ ਨਾਲ ਇਸ ਵੇਲੇ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਪ੍ਰਧਾਨ harmeetsinghkalka ਮੌਜੂਦ ਨੇ। ਕਾਲਕਾ ਸਾਹਿਬ, ਵਡਭਾਗੇ ਹੋ, ਧੰਨਤਾਯੋਗ ਹੋ ਕਿ ਅੱਜ ਸੇਵਾ ਮਿਲੀ ਹੈ ਤੇ ਨਗਰ ਕੀਰਤਨ ਦੀ ਆਰੰਭਤਾ ਹੋਈ ਹੈ।
ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ 350 ਸਾਲਾ ਸ਼ਹੀਦੀ ਦਿਹਾੜੇ ਨੂੰ ਮੈਂ ਕੋਟਾਨ ਕੋਟ ਪ੍ਰਣਾਮ ਕਰਦਾ ਔਰ ਸਮੁੱਚੀ ਸੰਗਤ ਨੂੰ ਮੈਂ ਇਸ ਦਿਹਾੜੇ ਲਈ ਮੈਂ ਨਮਨ ਕਰਦਾ, ਸ਼ੁਕਰਗੁਜ਼ਾਰ ਕਰਦਾ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ ਨਾ ਕਿ ਉਹਨਾਂ ਨੇ ਤਰਸ ਕਰਕੇ ਇਹ ਜਿਹੜੀ ਸੇਵਾ ਹੈ ਉਹ ਅੱਜ ਸਾਡੀ ਝੋਲੀ ਪਾਈ ਹੈ। ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਪਿਛਲੇ ਲਗਾਤਾਰ ਇੱਕ ਸਾਲ ਤੋਂ ਪ੍ਰੋਗਰਾਮ ਇਹਨਾਂ ਦੇ ਉਪਲਕਸ਼ 'ਚ ਕਰ ਰਹੀ ਹੈ। ਪਿਛਲੇ 3 ਤੋਂ ਜਿਹੜੇ ਸਮਾਗਮ ਨੇ ਉਹ ਲਾਲ ਕਿਲੇ ਕੀਤੇ ਜਾ ਰਹੇ ਆ ਔਰ ਅੱਜ ਤੁਸੀਂ ਦੇਖ ਸਕਦੇ ਹੋ ਕਿ ਸਵੇਰੇ ਹਰ ਸਾਲ ਦੀ ਰਵਾਇਤ ਦੀ ਤਰੀਕੇ ਨਗਰ ਕੀਰਤਨ ਕੱਢਿਆ ਜਾ ਰਿਹਾ ਔਰ ਇੰਨੀ ਵੱਡੀ ਗਿਣਤੀ ਦੇ ਵਿੱਚ ਸੰਗਤ ਇੱਥੇ ਪਹੁੰਚੀ ਹੈ ਰਾਤ 2 ਵਜੇ ਤੱਕ ਦੀਵਾਨ ਤੋਂ ਬਾਅਦ ਵੀ। ਸੋ ਇਹ ਸੰਗਤਾਂ ਦਾ ਅਥਾਹ ਪਿਆਰ ਗੁਰੂ ਸਾਹਿਬ ਬਾਰੇ, ਗੁਰੂ ਸਾਹਿਬ ਦੇ ਪ੍ਰਤੀ ਔਰ ਗੁਰੂ ਸਾਹਿਬ ਨੂੰ ਨਤਮਸਤਕ ਹੋਣ ਇੱਥੇ ਪਹੁੰਚੇ ਹੈ।
ਦਿੱਲੀ ਦੇ ਕਿਹੜੇ-ਕਿਹੜੇ ਇਲਾਕਿਆਂ 'ਚ ਹੋ ਕੇ ਨਗਰ ਕੀਰਤਨ ਦੀ ਸਮਾਪਤੀ ਹੋਣੀ ਹੈ?
ਗੁਰਦੁਆਰਾ ਸੀਸਗੰਜ ਸਾਹਿਬ ਤੋਂ ਹਰ ਸਾਲ ਜਿੱਦਾਂ ਜਾਂਦਾ ਹੈ, ਗੁਰੂ ਸੀਸਗੰਜ ਸਾਹਿਬ ਤੋਂ ਹੋ ਕੇ ਚਾਵੜੀ ਬਾਜ਼ਾਰ, ਪਹਾੜਗੰਜ ਹੁੰਦਾ ਹੋਇਆ ਕਨੌਟ ਪਲੇਸ ਔਰ ਕਨੌਟ ਪਲੇਸ ਤੋਂ ਬਾਅਦ ਬੰਗਲਾ ਸਾਹਿਬ ਤੋਂ ਹੋ ਕੇ ਰਕਾਬਗੰਜ ਸਾਹਿਬ। ਇਸ ਵਾਰੀ ਇਹ ਜੀ ਤਬਦੀਲੀ ਹੈ ਕੀਤੀ ਗਈ ਹੈ ਕਿਉਂਕਿ ਸਮਾਗਮ ਚੱਲ ਰਿਹਾ, ਸ਼ਤਾਬਦੀ ਦਾ ਮੌਕਾ ਹੈ ਔਰ ਲਾਲ ਕਿਲੇ ਦੇ ਉੱਤੇ ਬੜੇ ਵੱਡੇ ਦੀਵਾਨ ਸਜਾਏ ਜਾ ਰਹੇ ਨੇ। ਅਸੀਂ 4:30 4:45 ਵਜੇ ਪਾਠਾਂ ਦੀ ਸੰਪੂਰਨਤਾ ਵੀ ਕਰਨੀ ਹੈ। ਸੋ ਇਹ ਨਗਰ ਕੀਰਤਨ ਇਸ ਵਾਰੀ ਜਲਦੀ ਕੱਢਿਆ ਗਿਆ ਔਰ 4 ਵਜੇ ਤੱਕ ਇਹਦੀ ਸੰਪੂਰਨਤਾ ਕਰਨੀ ਹੈ ਤਾਂ ਕਿ ਉੱਥੋਂ ਸਮਾਪਤੀ ਤੋਂ ਬਾਅਦ ਸੰਗਤ ਇੱਥੇ ਪਹੁੰਚ ਸਕੇ। ਸੋ ਸੰਗਤਾਂ ਨੂੰ ਮੈਂ ਬੇਨਤੀ ਕਰਾਂਗਾ ਕਿ ਵੱਧ ਤੋਂ ਵੱਧ ਜਿੱਥੇ ਤੁਸੀਂ ਨਗਰ ਕੀਰਤਨ ਦੇ ਵਿੱਚ ਪਹੁੰਚ ਰਹੇ ਹੋ, ਲਾਲ ਕਿਲੇ ਦੇ ਮੈਦਾਨ ਦੇ ਵਿੱਚ ਜਿਹੜੀਆਂ ਪ੍ਰੋਗਰਾਮ ਚੱਲ ਰਹੇ ਨੇ ਔਰ ਸਹਿਜ ਪਾਠ ਦੀ ਅੱਜ ਸੰਪੂਰਨਤਾ ਹੋਣੀ ਹੈ, ਉਹਦੇ ਵਿੱਚ ਵੱਡੇ ਪੱਧਰ ਦੇ ਉੱਤੇ ਪਹੁੰਚੋ।
ਲਾਲ ਕਿਲੇ ਸਮਾਗਮ ਹੋ ਰਹੇ ਨੇ, ਸੰਗਤਾਂ ਦਾ ਜਿਹੜਾ ਠਾਠਾ ਮਾਰਦਾ ਇਕੱਠ ਹੈ, ਚਾਹੇ ਉਹ ਲਾਲ ਕਿਲੇ ਹੋਏ ਜਾਂ ਇੱਥੇ ਵੀ ਸੰਗਤ ਵੱਡੀ ਗਿਣਤੀ 'ਚ ਪਹੁੰਚ ਰਹੀ ਹੈ।
ਦੇਖੋ, ਇਹ ਸੰਗਤ ਦਾ ਪਿਆਰ ਹੈ। ਦਿੱਲੀ ਨਹੀਂ, NCR ਨਹੀਂ, ਅੱਗੇ ਵੱਧ ਚੜ੍ਹ ਕੇ ਅਗਰ ਕਿੱਥੇ ਦੀ ਵੀ ਗੱਲ ਕਰੀਏ ਔਰ UK ਤੋਂ ਬਹੁਤ ਸਾਰੀ ਸੰਗਤ ਜਿਹੜੀ ਵਿਦੇਸ਼ਾਂ ਤੋਂ ਆਈ ਹੈ, ਇਹ ਸੰਗਤਾਂ ਦਾ ਆਪਣਾ ਪਿਆਰ ਗੁਰੂ ਦੇ ਪ੍ਰਤੀ ਹੈ ਔਰ ਗੁਰੂ ਨੂੰ ਸਜਦਾ ਕਰਨ ਉਹਨਾਂ ਦਾ 350 ਸਾਲਾਂ ਮਨਾਉਣ ਹੋਇਆ।
ਬਹੁਤ ਧੰਨਵਾਦ। jagdeepsinghkahlo ਸਾਡੇ ਨਾਲ ਮੌਜੂਦ ਨੇ, ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਜਨਰਲ ਸਕੱਤਰ। ਕਾਹਲੋਂ ਸਾਹਿਬ, ਤੁਸੀਂ ਜਿਸ ਤਰੀਕੇ ਨਾਲ ਸੇਵਾ ਲਗਾਤਾਰ ਨਿਭਾ ਰਹੇ ਹੋ, ਇਹ ਉਸੇ ਦਾ ਹੀ ਇੱਕ ਤੁਹਾਨੂੰ ਇੱਕ ਜਿਹੜਾ ਅੱਜ ਸੰਗਤ ਦਾ ਜਿਹੜਾ ਠਾਠਾ ਮਾਰਦਾ ਇਕੱਠ ਹੈ, ਉਸੇ ਤੋਂ ਅੰਦਾਜ਼ਾ ਲਾਇਆ ਜਾ ਸਕਦਾ ਹੈ ਕਿ ਸੰਗਤ ਵੱਡੀ ਗਿਣਤੀ 'ਚ ਇੱਥੇ ਪਹੁੰਚੀ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਅਤੇ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਜਿਨ੍ਹਾਂ ਦਾ 350 ਸਾਲਾ ਸ਼ਹੀਦੀ ਸ਼ਤਾਬਦੀ ਸਮਾਗਮ ਮਨਾਏ ਜਾ ਰਹੇ ਆ। ਪਿਛਲੇ 5 ਦਿਨ ਤੋਂ ਲਾਲ ਕਿਲੇ ਸਮਾਗਮ ਲਗਾਤਾਰ ਚੱਲ ਰਹੇ, ਜਿਹਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਨੇ ਸ਼ਮੂਲੀਅਤ ਕੀਤੀ ਆ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਨਤਮਸਤਕ ਹੋਏ ਆ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੂੰ ਅਕੀਦਾ ਭੇਟ ਕੀਤਾ ਹੈ। ਇਸੇ ਹੀ ਤਰ੍ਹਾਂ ਅੱਜ ਇਹ ਇਤਿਹਾਸਕ ਨਗਰ ਕੀਰਤਨ ਗੁਰਦੁਆਰਾ ਸੀਸਗੰਜ ਸਾਹਿਬ ਤੋਂ ਆਰੰਭ ਹੋਇਆ ਹੈ। ਰਵਾਇਤੀ ਰੂਟ ਤੋਂ ਹੁੰਦਾ ਹੋਇਆ ਸ਼ਾਮ ਨੂੰ 4 ਵਜੇ ਇਸ ਨਗਰ ਕੀਰਤਨ ਦੀ ਗੁਰਦੁਆਰਾ ਰਕਾਬਗੰਜ ਸਾਹਿਬ ਵਿਖੇ ਸਮਾਪਤੀ ਹੋਣੀ ਹੈ।
ਸੰਗਤਾਂ ਦਾ ਠਾਠਾਂ ਮਾਰਦਾ ਇਕੱਠ ਇਸ ਗੱਲ ਦਾ ਸਬੂਤ ਹੈ ਕਿ ਗੁਰੂ ਤੇਗ ਬਹਾਦਰ ਸਾਹਿਬ ਸ੍ਰਿਸ਼ਟੀ ਦੀ ਚਾਦਰ, ਜਿਨ੍ਹਾਂ ਨੂੰ ਨਾ ਕੇਵਲ ਸਿੱਖ ਧਰਮ ਬਲਕਿ ਸਾਰੇ ਧਰਮਾਂ ਦੇ ਲੋਕ ਉਹਨਾਂ ਨੂੰ ਅਕੀਦਾ ਭੇਟ ਕਰਨ ਲਈ ਇਸ ਸ਼ਹੀਦੀ
ਜਿਸ ਤਰੀਕੇ ਦੇ ਨਾਲ ਅਸੀਂ ਦੇਖਿਆ ਕਿ ਲਾਲ ਕਿਲੇ ਸੰਗਤਾਂ ਦਾ ਇੱਕ ਵੱਡਾ ਇਕੱਠ ਹੈ, ਲਗਾਤਾਰ ਸੰਗਤ ਉੱਥੇ ਪਹੁੰਚ ਰਹੀ ਹੈ, ਅੱਜ ਵੀ ਸੰਗਤ ਵੱਡੀ ਗਿਣਤੀ 'ਚ ਇੱਥੇ ਮੌਜੂਦ ਹੈ। ਸੰਗਤ ਦਾ ਪਿਆਰ, ਸੰਗਤ ਜਿਹੜੀ ਸ਼ਰਧਾ ਤੇ ਜਿਹੜਾ ਸਤਿਕਾਰ ਗੁਰੂ ਸਾਹਿਬ ਨੂੰ ਭੇਟ ਕਰ ਰਹੀ, ਇਹਨੂੰ ਕਿਵੇਂ ਦੇਖਦੇ ਹੋ?
ਦੇਖੋ, ਜੋ ਗੁਰੂ ਤੇਗ ਬਹਾਦਰ ਸਾਹਿਬ ਨੇ ਜੋ ਧਰਮ ਦੀ ਰੱਖਿਆ ਕੀਤੀ, ਤਿਲਕ ਜੰਜੂ ਦੀ ਰੱਖਿਆ ਕੀਤੀ, ਅੱਜ ਬੱਚੇ ਬੱਚੇ ਨੂੰ ਇਸ ਗੱਲ ਦਾ ਪਤਾ ਹੈ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹਾਦਤ ਦੀ ਬਦੌਲਤ ਹੀ ਇਸ ਦੇਸ਼ ਦੇ ਵਿੱਚ ਅੱਜ ਮੰਦਰਾਂ ਦੇ ਵਿੱਚ ਟੱਲ ਖੜਕ ਰਹੇ ਆ, ਧਰਮ ਦੀ ਆਜ਼ਾਦੀ ਆ ਔਰ ਅੱਜ ਸਾਰੇ ਧਰਮਾਂ ਦੇ ਲੋਕ ਆਪਣੇ ਆਪਣੇ ਤਰੀਕੇ ਦੇ ਨਾਲ ਅਕੀਦਾ ਭੇਟ ਕਰ ਸਕਦੇ ਆ। ਇਹ ਜੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੀ ਸ਼ਹਾਦਤ ਨਾ ਹੁੰਦੀ ਤੇ ਅੱਜ ਇਹ ਨਹੀਂ ਹੋਣਾ ਸੀ, ਅੱਜ ਕੁਝ ਹੋਰ ਹੀ ਇੱਥੇ ਇਸ ਹਿੰਦੁਸਤਾਨ 'ਚ ਹੋਣਾ ਸੀ। ਸੋ ਇਸ ਕਰਕੇ ਸਾਰੀ ਹਿੰਦੁਸਤਾਨ ਦੇ ਲੋਕ ਇਸ ਗੱਲ ਨੂੰ ਸਮਝਦੇ ਹੋਏ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਰਿਣੀ ਆ ਔਰ ਉਹ ਹਮੇਸ਼ਾ ਹੀ ਗੁਰੂ ਤੇਗ ਬਹਾਦਰ ਸਾਹਿਬ ਦੇ ਕਿਸੇ ਵੀ ਸਮਾਗਮ ਦੇ ਵਿੱਚ ਪਹੁੰਚਦੇ। ਪਰ ਇਹ ਤੇ ਸ਼ਤਾਬਦੀ ਆ ਤੇ ਸ਼ਤਾਬਦੀ ਵਿੱਚ ਮੈਂ ਨਹੀਂ ਸਮਝਦਾ ਕਿ ਕੋਈ ਵੀ ਐਸਾ ਗੁਰੂ ਤੇਗ ਬਹਾਦਰ ਸਾਹਿਬ ਨੂੰ ਪਿਆਰ ਕਰਨ ਵਾਲੀ ਸੰਗਤ ਹੋਵੇ ਜਿਹੜੀ ਨਗਰ ਕੀਰਤਨ ਦੇ ਵਿੱਚ ਜਾਂ ਸਮਾਗਮਾਂ ਦੇ ਵਿੱਚ ਨਾ ਪਹੁੰਚੇ। ਸੋ ਮੈਂ ਸਮੂਹ ਸੰਗਤਾਂ ਦਾ ਧੰਨਵਾਦ ਵੀ ਕਰਦਾ।
ਬਹੁਤ ਧੰਨਵਾਦ। ਤੇ ਇਹ ਸਨ ਜਗਦੀਪ ਸਿੰਘ ਕਾਹਲੋਂ, ਜਿਨ੍ਹਾਂ ਨੂੰ ਤੁਸੀਂ ਸੁਣ ਰਹੇ ਸੋ। ਉਸ ਤੋਂ ਪਹਿਲਾਂ harmeetsinghkalka ਸੀ। ਤੁਹਾਨੂੰ ਇੱਕ ਵਾਰੀ ਜਿਹੜਾ ਇੱਥੋਂ ਦੀ ਤਸਵੀਰ ਦਿਖਾ ਦਈਏ ਕਿ ਕਿਸ ਤਰੀਕੇ ਨਾਲ ਵੱਡੀ ਗਿਣਤੀ ਦੇ ਵਿੱਚ ਜਿਹੜੀ ਸੰਗਤ ਹੈ ਉਹ ਨਤਮਸਤਕ ਹੋਣ ਵਾਸਤੇ ਪਹੁੰਚੀ ਹੈ ਗੁਰਦੁਆਰਾ ਸੀਸਗੰਜ ਸਾਹਿਬ। ਵੱਡੀ ਗਿਣਤੀ ਦੇ ਵਿੱਚ ਜਿਹੜੇ ਸੰਗਤ ਹੈ ਦੂਰੋਂ ਦਰਾਡਿਓਂ ਚੱਲ ਕੇ ਅੱਜ ਇੱਥੇ ਨਤਮਸਤਕ ਹੋਣ ਵਾਸਤੇ ਪਹੁੰਚੀ ਹੈ। ਦਿੱਲੀ ਦੇ ਵੱਖ-ਵੱਖ ਰਸਤਿਆਂ ਤੋਂ ਹੁੰਦਾ ਹੋਇਆ ਸ੍ਰੀ ਸੀਸਗੰਜ ਸਾਹਿਬ ਤੋਂ ਆਰੰਭ ਹੋਇਆ ਇਹ ਨਗਰ ਕੀਰਤਨ ਰਕਾਬਗੰਜ ਸਾਹਿਬ ਜਾ ਕੇ ਇਸ ਨਗਰ ਕੀਰਤਨ ਦੀ ਸਮਾਪਤੀ ਹੋਏਗੀ। ਜਿਹੜੇ ਕਿ ਰਵਾਇਤੀ ਰੂਟ ਹੁੰਦੇ ਨੇ, ਪਹਾੜਗੰਜ ਹੁੰਦਾ ਹੋਇਆ ਇਸ ਨਗਰ ਕੀਰਤਨ ਜਿਹੜਾ ਉਹ ਸਮਾਪਤ ਹੋਏਗਾ। ਲੇਕਿਨ ਇਹਦੀ ਜਿਹੜੀ ਸਭ ਤੋਂ ਅਹਿਮ ਚੀਜ਼ ਹੈ ਕਿ ਇਸ ਵਾਰੀ ਇਹ ਨਗਰ ਕੀਰਤਨ ਦੀ ਜਿਹੜੀ ਆਰੰਭਤਾ ਹੈ ਉਹ ਸਮੇਂ ਤੋਂ ਪਹਿਲਾਂ ਕੀਤੀ ਗਈ ਹੈ, ਕਿਉਂਕਿ ਜਿਹੜੇ ਸਹਿਜ ਪਾਠ ਰੱਖੇ ਗਏ ਨੇ ਉਹਨਾਂ ਦੇ ਭੋਗ ਪਾਏ ਜਾਣੇ ਨੇ, ਤੇ ਉਹਨਾਂ ਨੂੰ ਲੈ ਕੇ ਜਿਹੜੇ ਪ੍ਰਬੰਧਕ ਨੇ ਉਹਨਾਂ ਵੱਲੋਂ ਇਹ ਜਿਹੜੀ ਇੰਤਜ਼ਾਮਾਤ ਕੀਤੇ ਗਏ ਨੇ ਕਿ ਜਿਹੜੀ ਸਮਾਪਤੀ ਹੈ ਉਹ ਸਮੇਂ ਤੋਂ ਪਹਿਲਾਂ ਕੀਤੀ ਜਾਏ। ਲਗਭਗ 4 ਵਜੇ ਦਾ ਸਮਾਂ ਦੱਸਿਆ ਜਾਂਦਾ ਹੈ ਕਿ 4 ਵਜੇ ਦੇ ਕਰੀਬ ਰਕਾਬਗੰਜ ਸਾਹਿਬ ਇਸ ਦੀ ਸਮਾਪਤੀ ਜਿਹੜੀ ਹੈ ਉਹ ਕੀਤੀ ਜਾਏਗੀ। ਤੁਹਾਨੂੰ ਤਸਵੀਰਾਂ ਇੱਕ ਵਾਰੀ ਦਿਖਾ ਦਈਏ ਨਗਰ ਕੀਰਤਨ ਦੀਆਂ। ਪੰਜ ਨਿਸ਼ਾਨ ਸਾਹਿਬ ਜਿਹੜੇ ਪੰਜ ਪਿਆਰੇ ਨੇ ਉਹਨਾਂ ਦੀ ਅਗਵਾਈ ਹੇਠ ਇਸ ਨਗਰ ਕੀਰਤਨ ਦੀ ਜਿਹੜੀ ਹੈ ਰਵਾਨਗੀ ਹੋਈ ਹੈ ਸੀਸਗੰਜ ਸਾਹਿਬ ਤੋਂ, ਜਿਹੜਾ ਕਿ ਦਿੱਲੀ ਦੇ ਚਾਂਦਨੀ ਚੌਕ ਤੋਂ ਆਰੰਭ ਹੋ ਕੇ ਨਵੀਂ ਸੜਕ, ਚਾਵੜੀ ਬਾਜ਼ਾਰ, ਅਜਮੇਰੀ ਗੇਟ, ਪੁਲ ਪਹਾੜਗੰਜ, ਦੇਸ਼ਬੰਧੂ ਗੁਪਤਾ ਰੋਡ, ਚੂਨਾ ਮੰਡੀ, ਮੇਨ ਬਾਜ਼ਾਰ ਪਹਾੜਗੰਜ, ਬਸੰਤ ਰੋਡ, ਪੰਚਕੂਈਆਂ ਹੁੰਦੇ ਹੋਏ ਗੁਰਦੁਆਰਾ ਬੰਗਲਾ ਸਾਹਿਬ ਮਾਰਗ, ਉਸ ਤੋਂ ਬਾਅਦ ਬੰਗਾਲ ਸਵੀਟਸ, ਗੁਰਦੁਆਰਾ ਬੰਗਲਾ ਸਾਹਿਬ, ਗੋਲ ਡਾਕਖਾਨਾ, ਪੰਡਤ ਪੰਤ ਮਾਰਗ ਤੋਂ ਹੋ ਕੇ ਇਸ ਜਿਹੜੀ ਨਗਰ ਕੀਰਤਨ ਦੀ ਸਮਾਪਤੀ ਹੈ ਉਹ ਗੁਰਦੁਆਰਾ ਰਕਾਬਗੰਜ ਸਾਹਿਬ ਜਾ ਕੇ ਹੋਏਗੀ। ਇਹ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ ਗੁਰਦੁਆਰਾ ਸੀਸਗੰਜ ਸਾਹਿਬ ਤੋਂ। ਕੈਮਰਾਮੈਨ ਵਿਕਰਮ ਦੇ ਨਾਲ ਹਰਪ੍ਰੀਤ ਸਿੰਘ, GTC news, Delhi.